Malvinder Singh Mali ਦਾ ਕਸੂਰ ਨਹੀਂ ਸੀ। ਦੇਵੀ ਦੇਵਤਿਆਂ ਨਾਲ ਕਹਿੰਦੇ ਕੰਪੇਅਰ ਕਰੀ ਜਾਂਦੇ, ਇੱਕ ਆਉਂਦੀ ਹੈ ਸ਼ਿਕਾਇਤ, ਪਰਚਾ ਦਰਜ ਹੋ ਜਾਂਦਾ। ਅੱਜ ਕੀ ਲੋੜ ਪਈ ਹੈ ਕਿ ਤੁਹਾਨੂੰ ਜੇਲ੍ਹ ਪਟਿਆਲਾ ਦੇ ਬਾਹਰ ਰੋਸ ਪ੍ਰਦਰਸ਼ਨ ਕਰਨਾ ਹੀ ਪੈਣਾ ਸੀ?
ਕਿ ਧਾਰਮਿਕ ਭਾਵਨਾਵਾਂ ਮਾਲੀ ਨੇ ਨਹੀਂ ਭੜਕਾਈਆਂ, ਧਾਰਮਿਕ ਭਾਵਨਾਵਾਂ ਸਾਡੇ ਲੀਡਰ ਰੋਜ਼ ਭੜਕਾਉਂਦੇ ਨੇ। ਮਾਲੀ ਨੇ ਬਲਕਿ ਇਹ ਕਿਹਾ ਕਿ ਤੁਸੀਂ ਕਿਉਂ ਲੋਕਾਂ ਦੀਆਂ ਭਾਵਨਾਵਾਂ ਭੜਕਾ ਰਹੇ ਹੋ, ਆਪਣੇ ਆਪ ਨੂੰ ਸੀਤਾ ਤੇ ਰਾਮ ਦੱਸ ਰਿਹਾ। ਮਾਲਵਿੰਦਰ ਮਾਲੀ ਸ਼ੁਰੂ ਤੋਂ ਹੀ ਆਪਣੀ ਜਵਾਨੀ ਤੋਂ ਲੈ ਕੇ ਹੀ ਇਹਨਾਂ ਵਿਚਾਰਾਂ ਦਾ ਧਾਰਨੀ ਹੈ। ਉਹਨਾਂ ਹੀ ਵਿਚਾਰਾਂ ਦੀ ਉਹ ਲਗਾਤਾਰਤਾ ਰੱਖਦਾ ਹੋਇਆ ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ ਆਪਣੇ ਵਿਚਾਰ ਪ੍ਰਗਟ ਕਰ ਰਿਹਾ। ਉਹਨੇ ਕਦੇ ਨਾ ਮੈਨੂੰ ਬਖਸ਼ਿਆ, ਨਾ ਰਾਜੇਵਾਲ ਨੂੰ ਬਖਸ਼ਿਆ, ਨਾ ਡੱਲੇਵਾਲ ਨੂੰ ਬਖਸ਼ਿਆ, ਨਾ bhagwant mann ਨੂੰ ਬਖਸ਼ਿਆ।
ਬਹੁਤ ਸਾਰੇ ਮੁੱਦਿਆਂ ਦਾ ਹਵਾਲਾ ਦੇ ਕੇ ਕਿਹਾ ਕਿ ਮਾਲਵਿੰਦਰ ਸਿੰਘ ਮਾਲੀ ਦੇ ਉੱਤੇ ਕਿਉਂ ਪਰਚਾ ਹੋਇਆ ਤੇ ਪਿੱਛੇ ਮਨਸ਼ਾ ਕੀ ਹੈ। ਪਰ ਇੱਥੇ ਤੱਕ ਗੱਲ ਨਹੀਂ ਮੁੱਕੀ, ਜੇਲ੍ਹ ਦੇ ਅੰਦਰੋਂ ਵੀ ਗੱਲ ਆਈ ਜਿਹੜੇ ਮਾਲਵਿੰਦਰ ਸਿੰਘ ਮਾਲੀ ਦੇ ਭਰਾ ਹੋਰਾਂ ਦੇ ਥਰੂ ਆਈ ਆ ਬਾਹਰ, ਕਿ ਉਹਨਾਂ ਨੂੰ ਉੱਥੇ ਵੀ ਤੰਗ ਪਰੇਸ਼ਾਨ ਕੀਤਾ ਗਿਆ, ਮੈਡੀਕਲ ਰਿਪੋਰਟਾਂ ਸਮੇਂ ਤੇ ਨਹੀਂ ਦਿੱਤੀਆਂ ਗਈਆਂ। ਕਿ ਇੱਕ ਪਹਿਲਾਂ ਜਾਤੀ ਪਰਚੇ ਦੀ, ਫਿਰ ਜੇਲ੍ਹ ਦੇ ਅੰਦਰ ਵੀ ਆ ਕੁਝ, ਕੀ ਲੱਗਦਾ ਸਰਕਾਰ ਨੂੰ ਕਿ ਕੋਈ ਨਾਲ ਨਹੀਂ ਖੜੂਗਾ ਮਾਲੀ ਦੇ?
ਹਕੂਮਤੀ ਢਾਂਚਾ ਜਿਹੜਾ ਹੁੰਦਾ ਨਾ, ਬੰਦੇ ਦੇ ਹਰ ਉਹਦੀ ਕਲਮ ਨੂੰ, ਉਹਦੀ ਜ਼ਬਾਨ ਨੂੰ, ਉਹਦੇ ਜਿਗਰੇ ਨੂੰ, ਉਹਦਾ ਜਿਹੜਾ ਤਾਕਤ ਹੈ ਉਹਨੂੰ ਤੋੜਨ ਦੀ ਹਰ ਤਰੀਕੇ ਨਾਲ ਕੋਸ਼ਿਸ਼ ਕਰਦੇ ਨੇ।
ਪਟਿਆਲਾ ਜੇਲ੍ਹ ਦੇ ਬਾਹਰ ਮਾਲਵਿੰਦਰ ਸਿੰਘ ਮਾਲੀ ਦੇ ਹੱਕ ਵਿੱਚ ਇਕੱਠ ਹੋਇਆ ਰੋਸ ਮੁਜ਼ਾਹਰਾ ਹੈ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਆਗੂ ਔਰ ਹੋਰ ਬਹੁਤ ਸਾਰੇ ਲੋਕ ਜਿਹੜੇ ਮਾਲਵਿੰਦਰ ਸਿੰਘ ਮਾਲੀ ਦੇ ਹੱਕ ਵਿੱਚ ਨਿਤਰੇ ਨੇ, ਉਹਨਾਂ ਵਿੱਚੋਂ ਖੜੇ ਨੇ ਔਰ ਡਾਕਟਰ ਦਰਸ਼ਨਪਾਲ ਜੀ ਸਾਡੇ ਨਾਲ ਨੇ, ਜਿਨ੍ਹਾਂ ਨੇ ਉਚੇਚੇ ਤੌਰ ਤੇ ਸਾਰੇ ਪ੍ਰਬੰਧ ਕੀਤੇ ਆ ਰੋਸ ਪ੍ਰਦਰਸ਼ਨ ਨੂੰ ਲੈ ਕੇ। ਡਾਕਟਰ ਸਾਹਿਬ, ਇੱਕ ਤਾਂ ਉਹ ਅਸੀਂ ਸਮਾਂ ਕਿ ਜਦੋਂ ਕਿਸਾਨੀ ਅੰਦੋਲਨ ਦੇ ਵਿੱਚ ਲੀਡ ਕਰਨ ਵਾਲਾ, ਇੱਕ ਉੱਥੇ ਕਿ ਜਦੋਂ ਕੋਈ ਚੁੱਪ ਕਰਾਉਣ ਦੀ ਕੋਸ਼ਿਸ਼ ਕਹਿੰਦੇ ਕਿ ਹੋ ਰਹੀ ਹੈ, ਮਾਲਵਿੰਦਰ ਸਿੰਘ ਮਾਲੀ ਦਾ ਕਸੂਰ ਨਹੀਂ ਸੀ, ਦੇਵੀ ਦੇਵਤਿਆਂ ਨਾਲ ਕਹਿੰਦੇ ਕੰਪੇਅਰ ਕਰੀ ਜਾਂਦੇ, ਇੱਕ ਆਉਂਦੀ ਹੈ ਸ਼ਿਕਾਇਤ, ਪਰਚਾ ਦਰਜ ਹੋ ਜਾਂਦਾ। ਅੱਜ ਕੀ ਲੋੜ ਪਈ ਹੈ ਕਿ ਤੁਹਾਨੂੰ ਜੇਲ੍ਹ ਪਟਿਆਲਾ ਦੇ ਬਾਹਰ ਰੋਸ ਪ੍ਰਦਰਸ਼ਨ ਕਰਨਾ ਹੀ ਪੈਣਾ ਸੀ? ਕੀ ਕਾਨੂੰਨੀ ਦਾਅ ਪੇਚ ਦੇ ਨਾਲ ਨਹੀਂ ਸੀ ਜ਼ਮਾਨਤ ਲਈ ਜਾ ਸਕਦੀ?
ਨਹੀਂ, ਦੇਖੋ, ਮੈਂ ਗੱਲ ਕਲੀਅਰ ਕਰਦਾ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਧਾਰਮਿਕ ਭਾਵਨਾਵਾਂ ਮਾਲੀ ਨੇ ਨਹੀਂ ਭੜਕਾਈਆਂ, ਧਾਰਮਿਕ ਭਾਵਨਾਵਾਂ ਸਾਡੇ ਲੀਡਰ ਰੋਜ਼ ਭੜਕਾਉਂਦੇ ਨੇ। ਮੋਦੀ ਜੀ ਭੜਕਾਉਂਦੇ ਨੇ, ਅਮਿਤ ਸ਼ਾਹ ਭੜਕਾਉਂਦਾ, ਕੇਜਰੀਵਾਲ ਨੇ ਭੜਕਾਈਆਂ। ਜਦੋਂ ਕੇਜਰੀਵਾਲ ਨੇ ਇਹ ਕਿਹਾ ਕਿ ਦਿੱਲੀ 'ਚ ਮੇਰੀ ਅਗਨੀ ਪ੍ਰੀਖਿਆ ਲਈ ਜਾ ਰਹੀ ਹੈ, ਤਾਂ ਉਹਦਾ ਮਤਲਬ ਕੀ ਸੀ? ਅਗਨੀ ਪ੍ਰੀਖਿਆ ਰਮਾਇਣ ਦਾ ਇੱਕ ਐਪੀਸੋਡ ਉਹ ਹੈ ਜਿਹਦੇ ਵਿੱਚ ਸੀਤਾ ਦੀ ਅਗਨੀ ਪ੍ਰੀਖਿਆ ਲਈ ਜਾਂਦੀ ਹੈ। ਬਨਵਾਸ ਤੋਂ ਆਉਣ ਤੋਂ ਬਾਅਦ ਰਾਮ ਹੈ ਜਿਹੜਾ ਉਹ 'ਤੇ ਸ਼ੱਕ ਕਰਦਾ, ਉਹਦੀ ਪ੍ਰੀਖਿਆ ਲੈਂਦਾ। ਸੋ ਉਹਦੇ ਵਿੱਚ ਮਾਲੀ ਨੇ ਬਲਕਿ ਇਹ ਕਿਹਾ ਕਿ ਤੁਸੀਂ ਕਿਉਂ ਲੋਕਾਂ ਦੀਆਂ ਭਾਵਨਾਵਾਂ ਭੜਕਾ ਰਹੇ ਹੋ, ਆਪਣੇ ਆਪ ਨੂੰ ਸੀਤਾ ਤੇ ਰਾਮ ਦੱਸ ਰਿਹਾ ਮੋਦੀ ਨੂੰ। ਉਹਨਾਂ ਨੇ ਤਾਂ ਬਲਕਿ ਉਲਟਾ ਗੱਲ ਕੀਤੀ, ਪਾਤੀ ਇਹਨਾਂ ਨੇ ਉਲਟੀ। ਇਹਨਾਂ ਦੇ ਕਿਸੇ ਬੰਦੇ ਨੇ ਉੱਥੇ, ਕੋਈ ਬੰਦਾ ਇਹਨਾਂ ਦਾ ਵਪਾਰੀ ਹੋਣਾ ਜਾਂ ਕੌਣ ਮੈਨੂੰ ਨਹੀਂ ਪਤਾ, ਅਮਿਤ ਜੈਨ ਨੇ ਇੱਕ ਉਹਤੇ ਪਰਚਾ FIR ਦਰਜ ਕਰਾਤੀ ਕਿ ਮੇਰੀਆਂ ਧਾਰਮਿਕ ਭਾਵਨਾਵਾਂ ਹਰਟ ਹੋਈਆਂ ਨੇ। ਦੇਖੋ, ਇਹ ਅਸੀਂ 2014 ਤੋਂ ਬਾਅਦ ਲਗਾਤਾਰ ਦੇਖ ਰਹੇ ਹਾਂ ਕਿ ਕੇਂਦਰ ਦੀ ਸਰਕਾਰ ਵੀ UAPA ਦੇ ਅੰਡਰ ED ਤੇ ਹੋਰ ਇਨਕਮ ਟੈਕਸ, CBI, ਉਹਨਾਂ ਨੂੰ ਵਰਤ ਕੇ ਲੋਕਾਂ ਦਾ ਜਿਹੜੀ ਜ਼ੁਬਾਨ, ਕਲਮ, ਹਰ ਚੀਜ਼, ਵਿਚਾਰਾਂ ਨੂੰ ਦਬਾ ਰਹੀ ਹੈ ਤੇ ਦਬਾਉਂਦੀ ਆਈ ਹੈ। UAPA ਲਾ ਕੇ ਦਰਜਨਾਂ ਨਹੀਂ, ਘੱਟੋ ਘੱਟ ਕਈ ਦਰਜਨ ਘੱਟ ਗਿਣਤੀ ਧਾਰਮਿਕ ਫਿਰਕਿਆਂ ਦੇ ਬੰਦੇ, ਸਰਕਾਰ ਦੇ ਖਿਲਾਫ ਬੋਲਣ ਵਾਲੇ ਲੋਕ, ਤੇ ਹੁਣ ਪੰਜਾਬ ਸਰਕਾਰ ਨੇ ਫੜ ਲਿਆ। ਪੰਜਾਬ ਸਰਕਾਰ ਨੇ ਪਹਿਲਾਂ ਤੁਸੀਂ ਦੇਖੋ ਮੀਡੀਆ ਦੇ ਵਿੱਚ ਅਜੀਤ ਦਾ ਕੀ ਹਾਲ ਕੀਤਾ, ਉਸ ਤੋਂ ਬਾਅਦ ਹੁਣ ਜੇ malvinder ਮਾਲੀ ਨੂੰ ਮੈਨੂੰ ਲੱਗਦਾ ਤੁਸੀਂ ਵੀ ਓਨਾ ਹੀ ਜਾਣਦੇ ਹੋ, ਮੈਂ ਪੁਰਾਣਾ ਜਾਣਦਾ, ਤੁਸੀਂ ਨਵੇਂ ਜਾਣਦੇ ਹੋਵੋਗੇ, ਲੇਕਿਨ ਤੁਹਾਡਾ ਵਾਹ ਜ਼ਿਆਦਾ ਚੰਡੀਗੜ੍ਹ 'ਚ ਹੋਣ ਕਰਕੇ ਪੈਂਦਾ। ਮਾਲਵਿੰਦਰ ਮਾਲੀ ਸ਼ੁਰੂ ਤੋਂ ਹੀ ਆਪਣੀ ਜਵਾਨੀ ਤੋਂ ਲੈ ਕੇ ਹੀ ਇਹਨਾਂ ਵਿਚਾਰਾਂ ਦਾ ਧਾਰਨੀ ਹੈ। ਉਹਨਾਂ ਹੀ ਵਿਚਾਰਾਂ ਦੀ ਉਹ ਲਗਾਤਾਰਤਾ ਰੱਖਦਾ ਹੋਇਆ ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ ਆਪਣੇ ਵਿਚਾਰ ਪ੍ਰਗਟ ਕਰ ਰਿਹਾ। ਉਹਨੇ ਕਦੇ ਨਾ ਮੈਨੂੰ ਬਖਸ਼ਿਆ, ਨਾ ਰਾਜੇਵਾਲ ਨੂੰ ਬਖਸ਼ਿਆ, ਨਾ ਡੱਲੇਵਾਲ ਨੂੰ ਬਖਸ਼ਿਆ, ਨਾ bhagwant mann ਨੂੰ ਬਖਸ਼ਿਆ। ਜਿੱਥੇ ਉਹਨੂੰ ਲੱਗਦਾ ਕਿ ਦਰਸ਼ਨਪਾਲ ਇੱਥੇ ਸਮੱਸਿਆ ਠੀਕ ਨਹੀਂ ਹੈ, ਉੱਥੇ ਮਾਲੀ ਆਪਣੀ ਵੀਡੀਓ 'ਚ ਬੋਲਦਾ ਹੈ।
ਇਹ ਵੈਸੇ ਪਹਿਲੀ ਵਾਰੀ ਹੋਇਆ ਪੰਜਾਬ ਅੰਦਰ ਕੋਈ ਐਸਾ ਵਿਅਕਤੀ ਜਿਹਦੇ ਹੱਕ ਵਿੱਚ ਉਹ ਲੋਕ ਵੀ ਆ ਰਹੇ ਆ ਜਿਨ੍ਹਾਂ ਦੀ ਆਲੋਚਨਾ ਵੀ ਕਰਦੇ ਰਹੇ ਆ ਮਾਲੀ ਸਾਹਿਬ।
ਜੀ ਬਿਲਕੁਲ, ਦੇਖੋ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਜੇ ਸਰਕਾਰ ਕਰੂਗੀ, ਮੈਂ ਅੱਜ ਸੈਂਟਰਲ ਜੇਲ੍ਹ ਦੇ ਸਾਹਮਣੇ ਇਹ ਗੱਲ ਬੜੀ ਦਾਅਵੇ ਨਾਲ ਕਹਿਣਾ ਚਾਹੁੰਦਾ ਔਰ ਇਸ ਗੱਲ ਦਾ ਐਲਾਨ ਵੀ ਕਰਦਾ ਕਿ ਪੰਜਾਬ ਸਰਕਾਰ ਕੰਧ ਤੇ ਲਿਖਿਆ ਪੜ੍ਹ ਲੇ, ਇਹ ਜਿਹੜੇ ਲੋਕ ਇੱਥੇ ਇਕੱਠੇ ਹੋ ਰਹੇ ਨੇ, ਅਗਰ ਇਹਨਾਂ ਲੋਕਾਂ ਦਾ ਇਕੱਠ ਵੱਧਦਾ ਗਿਆ ਔਰ ਇਹਨਾਂ ਲੋਕਾਂ ਨੇ ਇਹ ਤੈਅ ਕਰ ਲਿਆ ਕਿ ਇਸ ਕਿਸਮ ਦੀ ਕੋਈ ਵੀ ਘਟਨਾ ਹੋਊਗੀ ਅਸੀਂ ਪੰਜਾਬ 'ਚ ਇਕੱਠੇ ਹੋਇਆ ਕਰਾਂਗੇ, ਔਰ ਅਗਰ ਜੇਲ੍ਹ ਦੇ ਬਾਹਰ ਸਾਨੂੰ ਜ਼ਰੂਰਤ ਪੈ ਗਈ, ਮੈਂ ਪਿਆਰੇ ਲਾਲ ਗਰਗ ਉਹਨਾਂ ਨਾਲ ਗੱਲ ਕਰੂੰਗਾ, ਬਾਅਦ 'ਚ ਚਰਚਾ ਕਰਾਂਗੇ ਵੀ ਅਗਰ ਸਰਕਾਰ ਆਪਣਾ ਚੀਜ਼ ਨੂੰ ਵਾਪਸ ਨਹੀਂ ਲੈਂਦੀ, ਉਹਨਾਂ ਦੀ FIR ਖਾਰਜ ਨਹੀਂ ਹੁੰਦੀ, ਉਹਨਾਂ ਦੀ ਰਿਹਾਈ ਨਹੀਂ ਹੁੰਦੀ, ਤਾਂ ਇਸ ਜੇਲ੍ਹ ਦੇ ਦਰਵਾਜ਼ੇ ਦੇ ਸਾਹਮਣੇ ਇੱਕ ਜਮਹੂਰੀਅਤ ਦੀ ਲੜਾਈ ਦਾ ਪੱਕਾ ਮੋਰਚੇ ਦਾ ਐਲਾਨ ਕਰ ਦਈਏ, ਤਾਂ ਜੋ ਪਟਿਆਲੇ ਦੇ ਵਿੱਚੋਂ ਇਹ ਜਿਹੜੇ ਜਮਹੂਰੀਅਤ ਨੂੰ ਦਬਾਉਣ ਵਾਲੇ ਜਿਹੜੇ ਲੋਕ ਨੇ, ਚਾਹੇ bhagwant mann ਹੈ, ਚਾਹੇ ਮਾਲੀ ਹੈ, ਚਾਹੇ ਆਪਣਾ ਮੋਦੀ ਹੈ, ਚਾਹੇ ਅਮਿਤ ਸ਼ਾਹ ਜੀ ਨੇ, ਉਹਦੇ ਚਾਹੇ ਮਾਲਵਿੰਦਰ ਮਾਲੀ ਦੀ ਆਵਾਜ਼ ਦਬਾਈ ਜਾਂਦੀ ਹੈ, ਚਾਹੇ ਮੀਡੀਆ ਦੇ ਬਾਕੀ ਲੋਕਾਂ ਦੀ ਦਬਾਈ ਜਾਂਦੀ ਹੈ, ਚਾਹੇ ਕਿਸੇ ਐਕਟਿਵਿਸਟਾਂ ਦੀ ਦਬਾਈ ਜਾਂਦੀ ਹੈ, ਚਾਹੇ ਕਿਸੇ ਕਲਾਕਾਰਾਂ ਦੀ। ਹੁਣ ਤੁਸੀਂ ਦੇਖੋ ਵੀ ਆ ਜਿਹੜੀ ਫਿਲਮ ਬਣੀ ਸੀ ਜਸਵੰਤ ਖਾਲੜੇ ਤੇ, ਉਹ ਤੇ 120 ਕੱਟ ਲਾ ਤੇ ਫਿਲਮ ਦਾ ਨਾਮ ਬਦਲਤਾ, ਜਿਹੜਾ ਐਕਟਰ ਸੀ ਉਹਦੇ 'ਚ ਉਹਦਾ ਨਾਮ ਬਦਲ ਦੋ ਕਹਿੰਦੇ ਰੋਜ਼ ਹੀ। ਮਤਲਬ ਕਿ ਕੱਲ ਮਨੋਹਰ ਲਾਲ ਖੱਟਰ ਕਹਿੰਦਾ ਜੀ ਇਹ ਕਿਸਾਨ ਹੀ ਨਹੀਂ ਹੈਗੇ ਜਿਹੜੇ ਬਾਰਡਰਾਂ ਤੇ ਬੈਠੇ ਨੇ, ਅਮਿਤ ਸ਼ਾਹ ਕਹਿੰਦਾ ਉੱਥੇ 150 ਬੰਦਾ ਬੈਠਾ, ਕੰਗਨਾ ਰਣੌਤ ਕਹਿੰਦੀ ਹੈ ਜੀ ਇਹ ਅਸਲ 'ਚ ਬੰਦਿਆਂ ਨੂੰ ਪਤਾ ਹੀ ਨਹੀਂ ਤਿੰਨ ਕਾਲੇ ਕਾਨੂੰਨ ਕੀ ਸੀ। ਸੋ ਇਹ ਜਿਹੜੇ ਬਿਆਨ ਹੀ ਨਹੀਂ ਦਿੰਦੇ, ਇਹ ਲਗਾਤਾਰ ਸਾਡੇ ਤੇ ਕੋਈ ਨਾ ਕੋਈ ਕਾਲੇ ਕਾਨੂੰਨ, ਆਹ ਤਿੰਨ ਫੌਜਦਾਰੀ ਕਾਨੂੰਨ ਇਹਨਾਂ ਨੇ ਬਦਲ ਕੇ ਰੱਖਤੇ, ਸਾਡੇ ਅਧਿਕਾਰਾਂ ਤੇ ਹੋਰ ਛਾਪਾ ਮਾਰ ਲਿਆ। ਪੰਜਾਬ ਦੇ ਉੱਤੇ ਕੇਂਦਰ ਸਰਕਾਰ ਰੋਜ਼ BSF ਨੂੰ 50 ਕਿਲੋਮੀਟਰ ਤੱਕ ਲੈ ਆਏ, NIA ਦੇ ਰੋਜ਼ ਛਾਪੇ ਪੈਂਦੇ ਨੇ ਇੱਥੇ। ਇਹ ਪੰਜਾਬ ਹੀ ਇੱਕ ਸੂਬਾ ਹੈ ਜਿੱਥੋਂ ਪੰਜਾਬ ਦੇ ਲੋਕ ਚਾਹੇ NIA ਦੀਆਂ ਜ਼ਿਆਦਤੀਆਂ ਨੇ, ਚਾਹੇ ਭਗਵੰਤ ਮਾਨ ਦੀ ਪੁਲਿਸ ਦੀ ਜ਼ਿਆਦਤੀ ਹੈ ਮਾਲਵਿੰਦਰ ਮਾਲੀ ਦੇ ਖਿਲਾਫ। ਔਰ ਸਪੈਸੀਫਿਕਲੀ ਮੈਂ ਮਾਲਵਿੰਦਰ ਮਾਲੀ ਤੇ ਫੇਰ ਆਉਣਾ ਕਿ ਉਹਨਾਂ ਦੀ ਰਿਹਾਈ ਲਈ ਇਹ ਮੋਰਚਾ ਜਿਹੜਾ ਅੱਜ ਦੇ ਧਰਨੇ ਤੋਂ ਬਾਅਦ ਬਕਾਇਦਾ ਚਰਚਾ ਕਰਕੇ, ਮੇਰੀ ਅਪੀਲ ਹੈ ਸਾਰੇ ਜਮਹੂਰੀਅਤ ਪਸੰਦ ਲੋਕਾਂ ਨੂੰ ਕਿ ਆਓ ਇਸ ਗੈਰ ਜਮਹੂਰੀਅਤ ਤਾਕਤਾਂ ਦੇ ਖਿਲਾਫ, ਇਹਨਾਂ ਲੋਕ ਵਿਰੋਧੀ ਤਾਕਤਾਂ ਦੇ ਖਿਲਾਫ ਪੰਜਾਬ ਦੇ ਵਿੱਚੋਂ ਇੱਕ ਉਹ ਲਹਿਰ ਸ਼ੁਰੂ ਕਰੀਏ ਤਾਂ ਜੋ ਕੇਂਦਰ ਸਰਕਾਰ ਨੂੰ ਵੀ ਕੰਨ ਹੋ ਜਾਣ ਕਿ ਲੋਕ ਤੁਹਾਡੇ ਸਾਹਮਣੇ ਹੀ ਹੈ। ਬੰਗਲਾਦੇਸ਼ ਦੇ ਵਿੱਚ ਲੋਕਾਂ ਨੇ ਜਦੋਂ ਬੇਰੁਜ਼ਗਾਰੀ ਦੇ ਖਿਲਾਫ ਮੁਜ਼ਾਹਰੇ ਕੀਤੇ, ਧਰਨੇ ਕੀਤੇ, ਤਾਂ ਸ਼ੇਖ ਹਸੀਨਾ ਭੱਜ ਕੇ ਉੱਥੋਂ ਆ ਗਈ। ਲੋਕ ਉਹਦੇ ਪ੍ਰਧਾਨ ਮੰਤਰੀ ਦੇ ਘਰ 'ਚ ਵੜ ਕੇ ਉਹਦਾ ਸਮਾਨ ਚੱਕ ਕੇ ਲੈ ਆਏ। 2 ਸਾਲ ਪਹਿਲਾਂ ਲੰਕਾ 'ਚੋਂ ਲੋਕਾਂ ਨੇ ਲਿਆਂਦਾ। ਸੋ ਇਹ ਜਿਹੜਾ ਲੋਕਾਂ ਦੀ ਤਾਕਤ ਹੈ ਜਿਹੜੀ, ਇਹ ਹਾਕਮਾਂ ਨੂੰ ਪਤਾ ਲੱਗ ਜਾਣੀ ਚਾਹੀਦੀ ਹੈ। ਔਰ ਅੱਜ ਇਸ ਧਰਨੇ ਦੇ ਉੱਤੇ ਜਿੰਨੇ ਬੁੱਧੀਜੀਵੀ ਲੋਕ ਇਕੱਠੇ ਹੋ ਰਹੇ ਨੇ, ਜਥੇਬੰਦੀਆਂ ਦੀ ਤਾਕਤ ਇਕੱਠੀ ਹੋ ਰਹੀ ਹੈ, ਇਹਦੇ ਤੋਂ ਇਹਨਾਂ ਨੂੰ ਕੰਨ ਹੋ ਜਾਣਾ ਚਾਹੀਦਾ ਕਿ ਲੋਕ ਅਗਰ ਤਾਕਤਵਰ ਹੋ ਕੇ ਬਾਜ਼ਾਰਾਂ ਤੇ ਸੜਕਾਂ ਤੇ ਆ ਜਾਣਗੇ ਤਾਂ ਕੋਈ ਵੀ ਹਾਕਮ ਹੈ ਜਿਹੜਾ, ਉਹਨੂੰ ਝੁਕਣਾ ਪੈਂਦਾ, ਉਹਨੂੰ ਭੱਜਣਾ ਪੈਂਦਾ, ਉਹ ਆਪਣੀਆਂ ਮਹਿਲ ਛੱਡ ਕੇ ਭੱਜ ਜਾਂਦੇ ਨੇ।
ਇੱਕ ਤਾਂ ਤੁਸੀਂ ਬਹੁਤ ਸਾਰੇ ਮੁੱਦਿਆਂ ਦਾ ਹਵਾਲਾ ਦੇ ਕੇ ਕਿਹਾ ਕਿ ਮਾਲਵਿੰਦਰ ਸਿੰਘ ਮਾਲੀ ਦੇ ਉੱਤੇ ਕਿਉਂ ਪਰਚਾ ਹੋਇਆ ਤੇ ਪਿੱਛੇ ਮਨਸ਼ਾ ਕੀ ਹੈ, ਪਰ ਇੱਥੇ ਤੱਕ ਗੱਲ ਨਹੀਂ ਮੁੱਕੀ। ਜੇਲ੍ਹ ਦੇ ਅੰਦਰੋਂ ਵੀ ਗੱਲ ਆਈ, ਜਿਹੜੇ ਮਾਲਵਿੰਦਰ ਸਿੰਘ ਮਾਲੀ ਦੇ ਭਰਾ ਹੋਰਾਂ ਦੇ ਥਰੂ ਆਈ ਆ ਬਾਹਰ, ਕਿ ਉਹਨਾਂ ਨੂੰ ਉੱਥੇ ਵੀ ਤੰਗ ਪਰੇਸ਼ਾਨ ਕੀਤਾ ਗਿਆ, ਮੈਡੀਕਲ ਰਿਪੋਰਟਾਂ ਸਮੇਂ ਤੇ ਨਹੀਂ ਦਿੱਤੀਆਂ ਗਈਆਂ। ਕਿ ਇੱਕ ਪਹਿਲਾਂ ਜਾਤੀ ਪਰਚੇ ਦੀ, ਫਿਰ ਜੇਲ੍ਹ ਦੇ ਅੰਦਰ ਵੀ ਆ ਕੁਝ, ਕੀ ਲੱਗਦਾ ਸਰਕਾਰ ਨੂੰ ਕਿ ਕੋਈ ਨਾਲ ਨਹੀਂ ਖੜੂਗਾ ਮਾਲੀ ਦੇ?
ਨਹੀਂ, ਦੇਖੋ, ਹਕੂਮਤੀ ਢਾਂਚਾ ਜਿਹੜਾ ਹੁੰਦਾ ਨਾ, ਬੰਦੇ ਦੇ ਹਰ ਉਹਦੀ ਕਲਮ ਨੂੰ, ਉਹਦੀ ਜ਼ਬਾਨ ਨੂੰ, ਉਹਦੇ ਜਿਗਰੇ ਨੂੰ, ਉਹਦਾ ਜਿਹੜਾ ਤਾਕਤ ਹੈ ਉਹਨੂੰ ਤੋੜਨ ਦੀ ਹਰ ਤਰੀਕੇ ਨਾਲ ਕੋਸ਼ਿਸ਼ ਕਰਦੇ ਨੇ। ਕਿਉਂਕਿ ਮੈਂ ਇਹ ਗੱਲ ਸਮਝਦਾ ਕਿ ਫਿਰ ਵੀ ਲੋਕ ਨੇ ਜਿਹੜੇ ਨਾ, ਉਹ ਲੋਕਾਂ ਦੇ ਵਿੱਚੋਂ ਉਹ ਲੋਕ ਉੱਠ, ਕੱਲ੍ਹ ਭਗਤ ਸਿੰਘ ਦਾ ਜਨਮ ਦਿਨ ਸੀ, ਲੋਕ ਨੇ ਜਿਹੜੇ ਮਤਲਬ ਕਿ ਭਗਤ ਸਿੰਘ ਦੇ ਨਾਂ ਤੇ, ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਦੇ ਧਰਤੀ ਦੇ ਉੱਤੇ ਇਹ ਪੰਜਾਬ ਹੈ, ਇਹਦੇ 'ਚ ਇਹਨਾਂ ਨੂੰ ਚਾਹੇ ਜੇਲ੍ਹ ਦੇ ਵਿੱਚ ਤੰਗ ਕਰਨ, ਜਿਹੜੀ ਇਹਨਾਂ ਦੀ ਇਹ ਖਸਲਤ ਹੈ, ਇਹ ਖਸਲਤ ਨੂੰ ਲੋਕ ਪਛਾਣਦੇ ਨੇ, ਦੇਰ ਸਵੇਰ 'ਚ ਲੋਕ ਉਹਦਾ ਜਵਾਬ ਵੀ ਦਿੰਦੇ ਨੇ। ਮਾਲੀ ਸਾਹਿਬ ਨੂੰ ਅਸਲ 'ਚ ਆਪਣੇ ਉਹਦੇ ਤੇ ਖੜੇ ਰਹਿਣਾ ਚਾਹੀਦਾ, ਬਲਕਿ ਬਿਲਕੁਲ ਇੱਕ ਜੋਸ਼ ਦੇ ਨਾਲ ਖੜੇ ਰਹਿਣਾ ਚਾਹੀਦਾ ਔਰ ਉਹਨਾਂ ਨੂੰ ਇਹ ਲੋਕਾਂ ਵੱਲੋਂ ਯਕੀਨ ਦਿਵਾਉਂਦੇ ਆ ਕਿ ਅਸੀਂ ਲੋਕ ਸਾਰੇ ਨਾਲ ਆ, ਉਹਦੇ ਪਰਿਵਾਰ ਨੂੰ ਯਕੀਨ ਦਿਵਾਉਂਦੇ ਆ ਔਰ ਉਹਦੇ ਪਰਿਵਾਰ ਤੇ ਉਹਦੇ ਹੋਰ ਜਿਹੜੇ ਸਕੇ ਸੰਬੰਧੀ ਤੇ ਸਾਥੀ ਨੇ, ਉਹਨਾਂ ਨੂੰ ਮੈਂ ਯਕੀਨ ਦਿਵਾਉਣਾ ਚਾਹੁੰਦਾ ਕਿ ਅਸੀਂ ਕਿਸਾਨ ਜਥੇਬੰਦੀਆਂ ਜਿੰਨੀਆਂ ਵੀ ਹੈ, ਸੰਯੁਕਤ ਕਿਸਾਨ ਮੋਰਚੇ ਦੀਆਂ ਵੀ, ਅਸੀਂ ਉਹਨਾਂ ਦੇ ਇਸ ਜਿਹੜਾ ਜ਼ਬਰ ਹੈ ਉਹਦੇ ਵਿਰੋਧ 'ਚ ਹੈ, ਇਹਦੇ ਖਿਲਾਫ ਲੜਾਂਗੇ। ਔਰ ਇਸ ਲੜਾਈ ਦੇ ਦੁਆਰਾ ਅਸੀਂ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਮਾਲੀ ਜੀ ਨੂੰ ਗ੍ਰਿਫਤਾਰ ਕਰਕੇ ਉਹਦੀ ਜ਼ੁਬਾਨ ਉਹ ਬੰਦ ਨਹੀਂ ਕਰ ਸਕਦੇ ਔਰ ਅਸੀਂ ਇਸ ਲੜਾਈ ਨੂੰ ਲੰਬੀ ਚਲਾਵਾਂਗੇ, ਇਹ ਇੱਕ ਸ਼ਾਂਤਮਈ ਤਰੀਕੇ ਨਾਲ ਚਲਾਵਾਂਗੇ ਔਰ ਪੰਜਾਬ ਦੇ ਲੋਕਾਂ ਦਾ ਜਿਹੜਾ ਇਕੱਠ ਹੈ ਉਹ ਵੱਧਦਾ ਜਾਊਗਾ। ਅਗਰ ਡਾਕਟਰ ਪਿਆਰੇ ਲਾਲ ਗਰਗ ਹੁਣੀ ਕਹਿਣਗੇ ਵੀ ਤੁਸੀਂ ਅੱਜ ਹੀ ਇੱਥੇ ਬੈਠ ਜਾਓ, ਧਰਨਾ ਲਾ ਲਓ, ਅਸੀਂ ਅੱਜ ਹੀ ਬੈਠ ਕੇ ਇਸ ਧਰਨੇ ਨੂੰ ਲੰਬੇ ਤੱਕ, ਅਣਮਿੱਥੇ ਸਮੇਂ ਤੱਕ ਲੈ ਜਾਵਾਂਗੇ।
ਬਹੁਤ ਸ਼ੁਕਰੀਆ ਜੀ। ਤਾਂ ਇੱਥੇ ਧਰਨਾ ਲੱਗਿਆ ਮਾਲਵਿੰਦਰ ਸਿੰਘ ਮਾਲੀ ਜੀ ਦੇ ਹੱਕ ਦੇ ਵਿੱਚ, ਕੇਂਦਰੀ ਜੇਲ੍ਹ ਜਿਹੜੀ ਆ ਪਟਿਆਲਾ ਦੇ ਬਾਹਰ ਸਾਹਮਣੇ ਧਰਨਾ ਇਸ ਕਰਕੇ ਲਾਇਆ ਗਿਆ ਕਿ ਮਾਲਵਿੰਦਰ ਸਿੰਘ ਮਾਲੀ ਤੇ ਹੋਇਆ ਪਰਚਾ ਸਰਾਸਰ ਗਲਤ ਹੈ, ਸਰਕਾਰ ਨੇ ਇਹ ਠੀਕ ਨਹੀਂ ਕੀਤਾ। ਤਾਂ ਹੁਣ ਇੱਥੇ ਸਟੇਜ ਦੀ ਇਸ ਪਾਸੇ ਕਾਰਵਾਈ ਚੱਲ ਰਹੀ ਹੈ ਤੇ ਇਸ ਪਾਸੇ ਜਿਹੜੀ ਪਟਿਆਲਾ ਜੇਲ੍ਹ ਹੈ, ਪਟਿਆਲਾ ਜੇਲ੍ਹ ਦੇ ਬਿਲਕੁਲ ਸਾਹਮਣੇ ਜਿਹੜਾ ਧਰਨਾ ਲੱਗਿਆ ਹੋਇਆ, ਇਸੇ ਪਟਿਆਲਾ ਜੇਲ੍ਹ ਦੇ ਵਿੱਚ malvinder singh mali ਨੂੰ ਰੱਖਿਆ ਹੋਇਆ। 1 ਅਕਤੂਬਰ ਤੱਕ ਉਹਨਾਂ ਨੂੰ ਨਿਆਂਇਕ ਹਿਰਾਸਤ ਵਿੱਚ ਰੱਖਿਆ ਹੋਇਆ। ਦੇਖਦੇ ਹਾਂ ਕਿ ਇਸ ਤੋਂ ਬਾਅਦ, ਇਸ ਧਰਨੇ ਤੋਂ ਬਾਅਦ ਸਰਕਾਰ ਆਪਣਾ ਫੈਸਲਾ ਵਾਪਸ ਲੈਂਦੀ ਹੈ, ਪਰਚਾ ਖਾਰਜ ਕਰਦੀ ਹੈ ਕਿ ਨਹੀਂ ਕਰਦੀ। ਉਦੋਂ ਤੱਕ ਇਹਨਾਂ ਦਾ ਕਹਿਣਾ ਹੈ ਕਿ ਧਰਨਾ ਚੱਲਦਾ ਰਹੇਗਾ।